ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੀ ਕੋਵਿਡ ਵੈਕਸੀਨ ਕੈਂਸਰ ਦੇ ਮਰੀਜ਼ਾਂ ਲਈ ਬਣ ਸਕਦੀ ਲਾਈਫਲਾਈਨ? ਖੋਜ 'ਚ ਆਏ ਹੈਰਾਨੀਜਨਕ ਖੁਲਾਸੇ। ਇੱਕ ਖੋਜ 'ਚ ਕਿਹਾ ਗਿਆ ਕਿ ਕੈਂਸਰ ਦੇ ਮਰੀਜ਼ਾਂ ਨੂੰ ਕੋਵਿਡ ਵੈਕਸੀਨ ਨਾਲ ਲਾਭ ਹੋ ਸਕਦਾ ਹੈ। ਇਹ ਉਹਨਾਂ ਦੇ ਇਮਿਊਨ ਸਿਸਟਮ ਨੂੰ ਸਰਗਰਮ ਕਰਕੇ ਟਿਊਮਰ ਨਾਲ ਲੜਨ ਦੀ ਮਦਦ ਕਰ ਸਕਦੀ ਹੈ। ਇਹ ਖੋਜ ਜਰਨਲ ਨੇਚਰ 'ਚ ਪ੍ਰਕਾਸ਼ਿਤ ਹੋਈ। ਇਸ ਵਿੱਚ ਕਿਹਾ ਗਿਆ ਕਿ ਐਡਵਾਂਸ ਸਟੇਜ ਵਾਲੇ ਫੇਫੜੇ ਜਾਂ ਚਮੜੀ ਦੇ ਕੈਂਸਰ ਨਾਲ ਪੀੜਤ ਲੋਕ, ਜੋ ਇਮਿਊਨੋਥੈਰੇਪੀ ਲੈ ਰਹੇ ਹੋਣ, ਨੂੰ ਇਲਾਜ ਸ਼ੁਰੂ ਕਰਨ ਦੇ ਸੌ ਦਿਨਾਂ ਦੇ ਅੰਦਰ ਕੋਵਿਡ ਵੈਕਸੀਨ ਲਗਾਈ ਜਾਵੇ ਤਾਂ ਉਹ ਕਾਫੀ ਲੰਬੇ ਸਮੇਂ ਤੱਕ ਜਿੰਦਾ ਰਹਿ ਸਕਦੇ ਹਨ। ਹਿਊਸਟਨ ਸਥਿਤ ਐਮਡੀ ਐਂਡਰਸਨ ਕੈਂਸਰ ਸੈਂਟਰ ਤੇ ਫਲੋਰੀਡਾ ਯੂਨੀਵਰਸਿਟੀ ਦੇ ਖੋਜੀਆਂ ਦੇ ਸਿੱਟੇ 'ਚ ਕਿਹਾ ਗਿਆ ਕਿ ਇਹ ਉਹਨਾਂ ਟੀਕਿਆਂ ਨੂੰ ਤਾਕਤ ਦੇਣ ਵਾਲਾ ਅਣੂ ਮੁਕਾਬਲਾ ਪ੍ਰਣਾਲੀ ਨੂੰ ਅਤੀ ਆਧੁਨਿਕ ਕੈਂਸਰ ਦੇ ਇਲਾਜ ਪ੍ਰਤੀ ਬਿਹਤਰ ਪ੍ਰਤੀਕਿਰਿਆ ਦੇਣ 'ਚ ਮਦਦ ਕਰਦਾ ਹੈ। ਖੋਜੀ ਡਾਕਟਰ ਐਡਮ ਗ੍ਰਿਫਿਨ ਨੇ ਕਿਹਾ ਕਿ ਵੈਕਸੀਨ ਪੂਰੇ ਸਰੀਰ 'ਚ ਰੋਗ ਮੁਕਾਬਲਾ ਸੈੱਲਾਂ ਨੂੰ ਸਰਗਰਮ ਕਰਨ ਦਾ ਕੰਮ ਕਰਦੀ ਹੈ। ਅਸੀਂ ਰੱਖਿਆਤਮਕ ਪ੍ਰਤੀਰੋਧੀ ਟਿਊਮਰ ਨੂੰ ਰੱਖਿਆਤਮਕ ਇਲਾਜ ਦੇ ਪ੍ਰਤੀ ਸੰਵੇਦਨਸ਼ੀਲ ਬਣਾ ਰਹੇ ਹਾਂ। ਖੋਜੀਆਂ ਦੀ ਟੀਮ ਸਿੱਟੇ ਇੰਨੇ ਆਸ਼ਾਵਾਦੀ ਲੱਗੇ ਹਨ ਕਿ ਉਹ ਹੁਣ ਉਹ ਇੱਕ ਹੋਰ ਅਧਿਐਨ ਕਰ ਰਹੇ ਹਨ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਕੀ ਐਮਆਰਐਨਐਸ ਕੋਵਿਡ ਵੈਕਸੀਨ ਨੂੰ ਚੈੱਕਪੁਆਇੰਟ ਇਨਹਿਬਿਟਰ ਨਾਮੀ ਕੈਂਸਰ ਦੀਆਂ ਦਵਾਈਆਂ ਨਾਲ ਜੋੜਨਾ ਚਾਹੀਦਾ ਹੈ। ਇਹ ਇੱਕ ਅੰਤਰਿਮ ਕਦਮ ਹੈ ਜਦੋਂ ਤੱਕ ਕਿ ਕੈਂਸਰ 'ਚ ਵਰਤੋਂ ਲਈ ਨਵੇਂ ਐਮਆਰਐਨਏ ਟੀਕੇ ਤਿਆਰ ਨਹੀਂ ਕਰ ਲੈਂਦਾ। ਇੱਕ ਸਿਹਤ ਰੋਗ ਮੁਕਾਬਲਾ ਪ੍ਰਣਾਲੀ ਅਕਸਰ ਕੈਂਸਰ ਸੈੱਲਾਂ ਨੂੰ ਖਤਰਾ ਬਣਨ ਤੋਂ ਪਹਿਲਾਂ ਹੀ ਮਾਰ ਦਿੰਦੀ ਹੈ, ਪਰ ਕੁਝ ਟਿਊਮਰ ਰੱਖਿਆਤਮਕ ਹਮਲੇ ਤੋਂ ਲੁਕਣ ਲਈ ਵਿਕਸਤ ਹੁੰਦੇ ਹਨ। ਚੈੱਕਪੁਆਇੰਟ ਇਨਹਿਬਿਟਰ ਇਸ ਕਵਚ ਨੂੰ ਹਟਾ ਦਿੰਦੇ ਹਨ। ਦਰਅਸਲ ਕੁਝ ਲੋਕਾਂ ਦੇ ਰੋਗ ਮੁਕਾਬਲਾ ਸੈੱਟ ਟਿਊਮਰ ਨੂੰ ਨਹੀਂ ਪਛਾਣ ਪਾਉਂਦੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।